ਇਸ ਵਾਰ ਮੌਨਸੂਨ ਮੀਂਹ ਨਹੀਂ, ਕਹਿਰ ਬਰਸਾ ਰਿਹਾ ਹੈ। ਹਰ ਪਾਸੇ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ। ਪਹਾੜਾਂ ਤੋਂ ਲੈ ਕੇ ਮੈਦਾਨੀ ਇਲਾਕਿਆਂ ਦੇ ਵਿੱਚ ਹਰ ਪਾਸੇ ਹਾਹਾਕਾਰ ਮਚੀ ਹੋਈ ਹੈ। ਜਿੱਥੇ ਪਹਾੜਾਂ ਦੇ ਵਿੱਚ ਲਗਾਤਾਰ ਮੀਂਹ ਲੋਕਾਂ ਦੇ ਲਈ ਆਫਤ ਬਣ ਚੁੱਕਾ ਹੈ, ਉੱਥੇ ਹੀ ਪੰਜਾਬ ਵੀ ਹੁਣ ਇਸ ਮੌਨਸੂਨ ਦੇ ਕਾਰਨ ਹੜ੍ਹ ਦੀ ਮਾਰ ਝੇਲਣ ਨੂੰ ਮਜਬੂਰ ਹੋ ਰਿਹਾ ਹੈ। ਜਿਸ ਤਰੀਕੇ ਦੀਆਂ ਤਸਵੀਰਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਹਮਣੇ ਆ ਰਹੀਆਂ ਨੇ, ਇਹ ਡਰਾ ਦੇਣ ਵਾਲੀਆਂ ਤਸਵੀਰਾਂ ਨੇ, ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਬੀਤੇ ਦਿਨ ਤੋਂ ਮੀਂਹ ਪੈ ਰਿਹਾ ਹੈ, ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ, ਪਰ ਕਿਤੇ ਨਾ ਕਿਤੇ ਚਿੰਤਾ ਲੋਕਾਂ ਦੀ ਵੱਧ ਚੁੱਕੀ ਹੈ, ਕਿਉਂਕਿ ਕਿਸਾਨਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ। ਜੋ ਡੰਗਰ ਨੇ ਉਹਨਾਂ ਦੇ ਲਈ ਹੁਣ ਚਾਰੇ ਦੇ ਲਈ ਵੀ ਜਿਹੜੀ ਹੈ ਥਾਂ ਨਹੀਂ ਬਚੀ। ਲੋਕਾਂ ਨੂੰ ਆਪਣੇ ਘਰ ਛੱਡ ਕੇ ਜਾਣ ਨੂੰ ਵੀ ਮਜਬੂਰ ਹੋਣਾ ਪੈ ਰਿਹਾ ਹੈ। ਜੋ ਦਰਿਆ ਕੰਢੇ ਲੋਕ ਰਹਿ ਰਹੇ ਨੇ, ਉਹਨਾਂ ਦੇ ਵਿੱਚ ਸਭ ਤੋਂ ਵੱਧ ਖਤਰਾ ਜਿਹੜਾ ਹੈ ਉਹ ਮੰਡਰਾ ਰਿਹਾ ਹੈ। ਪੰਜਾਬ ਦੇ ਵਿੱਚ ਇਸ ਵੇਲੇ ਕਿਸ ਤਰੀਕੇ ਦੇ ਨਾਲ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਪੰਜ ਜ਼ਿਲ੍ਹਿਆਂ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਜਿੱਥੇ ਜੋ ਇਸ ਵੇਲੇ ਹਾਲਾਤ ਨੇ ਤੁਸੀਂ ਸਕਰੀਨ ਤੇ ਸਾਫ਼ ਤੌਰ ਤੇ ਦੇਖ ਸਕਦੇ ਹੋ। ਇਹ ਤਸਵੀਰਾਂ ਨੇ ਪੰਜਾਬ ਦੇ ਪੰਜ ਵੱਖ-ਵੱਖ ਜ਼ਿਲ੍ਹਿਆਂ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇੱਕ ਟਾਂਡਾ ਹੈ, ਇੱਕ ਗੁਰਦਾਸਪੁਰ ਹੈ, ਤਰਨਤਾਰਨ ਹੈ, ਤਲਵੰਡੀ ਸਾਬੋ ਹੈ ਅਤੇ ਰਾਜਪੁਰਾ। ਇੱਕ ਇੱਕ ਤਸਵੀਰ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਇੱਥੇ ਹੋ ਕੀ ਰਿਹਾ ਹੈ। ਸਭ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਟਾਂਡਾ ਦੀ, ਤੇ ਇੱਥੇ ਤੁਸੀਂ ਦੇਖ ਸਕਦੇ ਹੋ ਗੁਰੂ ਘਰ ਹੈ ਤੇ ਗੁਰੂ ਘਰ ਦੇ ਨੇੜੇ ਇਹ ਕਾਲੀ ਵੇਈ ਨਦੀ ਜਿਹੜੀ ਹੈ ਉਹ ਵਗਦੀ ਹੈ ਤੇ ਇਸ ਦੇ ਵਿੱਚ ਹੜ੍ਹ ਆਇਆ ਹੋਇਆ ਹੈ। ਇਹ ਤਸਵੀਰ ਜੋ ਤੁਸੀਂ ਟਾਂਡਾ ਉੜਮੜ ਦੀ ਦੇਖ ਰਹੇ ਹੋ, ਇਸ ਦੇ ਵਿੱਚ ਗੁਰੂ ਘਰ ਦੇ ਨੇੜੇ ਕਿਸ ਤਰੀਕੇ ਦੇ ਨਾਲ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਉਸ ਤੋਂ ਇਲਾਵਾ ਅਗਲੀ ਤਸਵੀਰ ਗੁਰਦਾਸਪੁਰ ਦੀ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਬੰਨ ਟੁੱਟ ਚੁੱਕਾ ਹੈ, ਜਿਸ ਤੋਂ ਬਾਅਦ ਜੋ ਪਿੰਡ ਵਾਲੇ ਨੇ ਉਹਨਾਂ ਦੇ ਵਿੱਚ ਅਫੜਾ ਦਫੜੀ ਮਚ ਚੁੱਕੀ ਹੈ, ਕਿਉਂਕਿ ਕਈ ਏਕੜ ਫਸਲ ਜਿਹੜੀ ਹੈ ਖਰਾਬ ਹੋ ਚੁੱਕੀ ਹੈ ਤੇ ਲਗਾਤਾਰ ਪਿੰਡਾਂ ਦੇ ਵਿੱਚ ਹੜ੍ਹ ਦਾ ਖਤਰਾ ਮੰਡਰਾਉਣ ਲੱਗ ਪਿਆ ਹੈ। ਲੋਕਾਂ ਦੇ ਸਾਹ ਇਸ ਵੇਲੇ ਸੁੱਕ ਚੁੱਕੇ ਨੇ। ਜੇਕਰ ਗੱਲ ਕੀਤੀ ਜਾਵੇ ਤਰਨ ਤਾਰਨ ਦੀ, ਤਾਂ ਤਰਨ ਤਾਰਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੂਰ ਤੱਕ ਕਿਸ ਤਰੀਕੇ ਦੇ ਨਾਲ ਘਰ ਡੁੱਬੇ ਹੋਏ ਨੇ ਤੇ ਆਪਣੇ ਘਰਾਂ ਤੋਂ ਬਾਹਰ ਪਸ਼ੂਆਂ ਨੂੰ ਲਿਆਣਾ ਪੈ ਰਿਹਾ ਹੈ। ਇਹ ਤਸਵੀਰ ਤਰਨ ਤਾਰਨ ਦੀ ਹੈ। ਇਸ ਤੋਂ ਅਗਲੀ ਤਸਵੀਰ ਤਲਵੰਡੀ ਸਾਬੋ ਦੀ ਹੈ, ਜਿੱਥੇ ਰਜਵਾਹਾ ਟੁੱਟ ਚੁੱਕਾ ਹੈ ਤੇ ਰਜਵਾਹੇ ਨੂੰ ਪੂਰਨ ਦਾ ਕੰਮ ਜੋ ਨੌਜਵਾਨ ਨੇ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਮਿੱਟੀ ਦੀਆਂ ਬੋਰੀਆਂ ਇੱਥੇ ਲਗਾਈਆਂ ਜਾ ਰਹੀਆਂ। ਅਗਲੀ ਤਸਵੀਰ ਰਾਜਪੁਰਾ ਦੀ ਹੈ, ਜਿੱਥੇ ਸਵਾਰੀਆਂ ਦੇ ਨਾਲ ਭਰੀ ਹੋਈ PRTC ਦੀ ਬੱਸ ਇੱਥੇ ਅੰਡਰ ਪਾਸ ਦੇ ਵਿੱਚ ਫਸ ਚੁੱਕੀ ਹੈ। ਜੋ ਯਾਤਰੀ ਇਸ ਬੱਸ ਦੇ ਵਿੱਚ ਸਨ, ਉਹ ਕਾਫੀ ਦੇਰ ਤੱਕ ਪਰੇਸ਼ਾਨ ਹੁੰਦੇ ਰਹੇ। ਇੱਕ ਇੱਕ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਹਾਲਾਤ ਇਸ ਵੇਲੇ ਕੀ ਬਣੇ ਹੋਏ ਨੇ ਤੁਸੀਂ ਸਾਫ਼ ਤੌਰ ਤੇ ਸਕਰੀਨ ਤੇ ਦੇਖ ਸਕਦੇ ਹੋ। ਸਭ ਤੋਂ ਪਹਿਲੀ ਤਸਵੀਰ ਗੁਰਦਾਸਪੁਰ ਦੀ ਦਿਖਾਵਾਂਗੇ, ਜਿੱਥੇ ਪਿੰਡ ਕਾਨਾ ਨੇੜੇ ਤੁਸੀਂ ਬੰਨ ਟੁੱਟ ਚੁੱਕਾ ਹੈ ਤੇ 15 ਫੁੱਟ ਦੇ ਕਰੀਬ ਪਾੜ ਪੈ ਚੁੱਕਾ ਹੈ। ਨੇੜੇ ਦੇ ਖੇਤਾਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਚੁੱਕਾ ਹੈ। ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਆਪਣੇ ਅੱਗੇ ਜੋ ਆ ਰਿਹਾ ਉਸ ਨੂੰ ਰੋੜ ਕੇ ਅੱਗੇ ਲੈ ਕੇ ਜਾ ਰਿਹਾ ਹੈ। ਇਸ ਪਾੜ ਦੇ ਨਾਲ ਕਈ ਪਿੰਡਾਂ ਦੇ ਵਿੱਚ ਖਤਰਾ ਮੰਡਰਾ ਰਿਹਾ ਹੈ। ਲੋਕਾਂ ਦੇ ਸਾਹ ਇਸ ਵੇਲੇ ਸੁੱਕ ਚੁੱਕੇ ਨੇ। ਤਾਂ ਗੁਰਦਾਸਪੁਰ ਦੇ ਦੀਨਾਨਗਰ ਹਲਕੇ ਦੀਆਂ ਇਹ ਤਸਵੀਰਾਂ ਤੁਸੀਂ ਆਪ ਦੇਖੋ, ਉੱਥੇ ਹਾਲਾਤ ਇਸ ਵੇਲੇ ਕੀ ਬਣ ਚੁੱਕੇ ਨੇ।
ਉਹ ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖਿਓ ਜੀ ਤੇ ਸਪੀਡ ਪਾਣੀ ਦੀ, ਬੜਾ ਵੱਡਾ ਨੋਟ ਪੈ ਗਿਆ ਵੀ। ਆਹ ਦੇਖ ਲਓ ਵੀ, ਤੁਸੀਂ ਟੁੱਟ ਗਈ ਹੈ ਮੁੰਡਿਓ, ਤੁਸੀਂ ਟੁੱਟ ਗਈ ਹੈ, ਬੜੀ ਸਪੀਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਟਾਂਡੇ ਵਾਲੀ ਤੁਸੀਂ ਟੁੱਟ ਗਈ ਆ ਵੀਰ ਜੀ। ਆ ਵੇਖੋ, 20 ਫੁੱਟ ਦਾ ਪਾੜ ਪੈ ਗਿਆ। ਭਾਜੀ, ਇੱਥੋਂ ਵੀ ਟੁੱਟ ਜਾਣੀ ਆ ਨਾ?
ਜਾਣ ਵਾਲੀ ਹੈ ਫੇਰ।
ਆ ਵੇਖੋ ਭਾਜੀ, ਪਾਣੀ ਤੁਸੀਂ ਦੇ ਨਾਲ ਟੱਚ ਕਰ ਗਿਆ ਬਿਲਕੁਲ। ਆ ਦੇਖੋ ਵੀਰ ਜੀ। ਲਓ ਜੀ, ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਕੋਈ ਹੀਲਾ ਕੀਤਾ ਜਾਵੇ। ਹਾਲੇ ਪ੍ਰਸ਼ਾਸਨ ਦਾ ਕੋਈ ਬੰਦਾ ਇੱਥੇ ਨਹੀਂ ਪਹੁੰਚਿਆ। ਵੇਖੋ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਜੀ? ਆ ਵੇਖ ਲਓ ਜੀ ਵੀਰ ਜੀ, ਆ ਪਾੜ ਪੈ ਗਿਆ 20 ਫੁੱਟ ਦਾ।
ਥੋੜਾ ਪਿੱਛੇ ਥੱਲੇ ਚੱਲ ਗਿਆ, ਥੱਲੇ।
ਆ ਵੇਖ ਲਓ ਵੀਰ ਜੀ, ਆ ਦੇਖੋ ਪਾਣੀ ਦੀ ਸਪੀਡ ਦੇਖੋ ਵੀਰ ਜੀ। ਬਹੁਤ ਨੁਕਸਾਨ ਹੋਏ ਨਾ ਪਿੰਡਾਂ ਦਾ। ਪ੍ਰਸ਼ਾਸਨ ਦਾ ਇੱਥੇ ਕੋਈ ਬੰਦਾ ਨਹੀਂ ਪਹੁੰਚਿਆ ਅਜੇ ਤੱਕ। ਆ ਵੇਖ ਲਓ ਜੀ,
ਕਿੰਨੇ ਫਾਸਟ ਹੈ।
ਦੇਖੋ ਜੀ, ਪਾਣੀ ਦੀ ਸਪੀਡ ਚੈੱਕ ਕਰੋ। ਇਹ ਬਿਲਕੁਲ ਤੁਸੀਂ ਨਾਲ ਟੱਚ ਕਰ ਗਿਆ ਪਾਣੀ।
ਪਿੰਡਾਂ ਨੂੰ ਖਤਰਾ ਹੋ ਗਿਆ।
ਆ ਤੁਸੀਂ ਟੁੱਟ ਗਈ ਆ ਵੀ।
ਤਾਂ ਦੀਨਾਨਗਰ ਦੇ ਵਿੱਚ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਧੂਸੀ ਬੰਨ ਟੁੱਟ ਚੁੱਕਾ ਹੈ ਤੇ ਪਿੰਡਾਂ ਦੇ ਵਿੱਚ ਖਤਰਾ ਲਗਾਤਾਰ ਵੱਧਦਾ ਜਾ ਰਿਹਾ ਹੈ। ਜੋ ਪਿੰਡ ਵਾਲੇ ਨੇ ਉਹਨਾਂ ਨੂੰ ਭਾਜੜਾਂ ਪਈਆਂ ਹੋਈਆਂ ਨੇ, ਕਿਉਂਕਿ ਲਗਾਤਾਰ ਪਾਣੀ ਤੇਜ਼ੀ ਦੇ ਨਾਲ ਪਿੰਡਾਂ ਦੇ ਵੱਲ ਵੱਧ ਰਿਹਾ ਹੈ। ਇਸ ਤੋਂ ਬਾਅਦ ਗੱਲ ਕੀਤੀ ਜਾਵੇ ਤਲਵੰਡੀ ਸਾਬੋ ਦੀ, ਤਾਂ ਤਲਵੰਡੀ ਸਾਬੋ ਦੇ ਵਿੱਚ ਵੀ ਰਜਵਾਹੇ 'ਚ ਪਾੜ ਪੈ ਗਿਆ ਹੈ। 20 ਫੁੱਟ ਡੂੰਘਾ ਇਹ ਪਾੜ ਪਿਆ ਹੈ, ਜਿਸ ਤੋਂ ਬਾਅਦ ਜੋ ਪਿੰਡ ਦੇ ਨੌਜਵਾਨ ਨੇ, ਜੋ ਕਿਸਾਨ ਨੇ ਉਹ ਉੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਰਜਵਾਹੇ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਪਾੜ ਹੈ ਉਸ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਿੱਟੀ ਦੀਆਂ ਬੋਰੀਆਂ ਲਗਾ ਕੇ ਇਸ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਖਤਰਾ ਲਗਾਤਾਰ ਜੋ ਵੱਧ ਰਿਹਾ ਹੈ ਉਸ ਨੂੰ ਘਟਾਇਆ ਜਾ ਸਕੇ, ਕਿਉਂਕਿ ਪਾਣੀ ਦਾ ਵਹਾਅ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਜਿਸ ਤਰੀਕੇ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ ਲਗਾਤਾਰ, ਦਰਿਆ ਹੋਣ, ਡੈਮ ਹੋਣ, ਉਹਨਾਂ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਹੀ ਜਾ ਰਿਹਾ ਹੈ ਤੇ ਪੰਜਾਬ ਦੇ ਵਿੱਚ ਜੋ ਹਾਲਾਤ ਇਸ ਵੇਲੇ ਬਣੇ ਹੋਏ ਨੇ, ਇਸ ਨੂੰ ਦੇਖਦੇ ਹੋਏ ਸਕੂਲ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਰੈੱਡ ਅਲਰਟ ਅਗਲੇ 24 ਘੰਟਿਆਂ ਦੇ ਲਈ ਜਾਰੀ ਕੀਤਾ ਗਿਆ ਹੈ, ਜਿੱਥੇ ਮੌਸਮ ਵਿਭਾਗ ਦੇ ਵੱਲੋਂ ਕਿਹਾ ਗਿਆ ਕਿ ਅਗਲੇ 24 ਘੰਟੇ ਪੰਜਾਬ ਤੇ ਭਾਰੀ ਹੋਣਗੇ, ਕਿਉਂਕਿ ਭਾਰੀ ਮੀਂਹ ਪੰਜਾਬ ਦੇ ਵਿੱਚ ਪਏਗਾ, ਜਿਸ ਦੇ ਕਾਰਨ ਜੇਕਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਦੇ ਵੱਲੋਂ ਵੀ ਇਹਤਿਆਤ ਵਜੋਂ ਜੋ ਦਰਿਆ ਦੇ ਕੰਢੇ ਲੋਕ ਰਹਿ ਰਹੇ ਨੇ, ਜੋ ਝੁੱਗੀਆਂ ਦੇ ਵਿੱਚ ਲੋਕ ਰਹਿ ਰਹੇ ਨੇ, ਉਹਨਾਂ ਨੂੰ ਕਿਹਾ ਗਿਆ ਕਿ ਉਹ ਆਪਣੀ ਝੁੱਗੀਆਂ ਛੱਡ ਕੇ ਫਿਲਹਾਲ ਉੱਥੋਂ ਚਲੇ ਜਾਣ, ਕਿਉਂਕਿ ਖਤਰਾ ਲਗਾਤਾਰ ਮੰਡਰਾ ਰਿਹਾ ਹੈ, ਪਾਣੀ ਦਾ ਵਹਾਅ ਕਿਸੇ ਵੀ ਵੇਲੇ ਹੋਰ ਤੇਜ਼ੀ ਦੇ ਨਾਲ ਵੱਧ ਸਕਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਵਿੱਚ ਇਸ ਵੇਲੇ ਕਿਸ ਤਰੀਕੇ ਦੀ ਸਥਿਤੀ ਬਣੀ ਹੋਈ ਹੈ, ਜੋ ਖਤਰਾ ਹੈ ਉਹ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ। ਜਿਸ ਤਰੀਕੇ ਨਾਲ 2023 ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਉਹ ਤਸਵੀਰ ਹਾਲੇ ਤੱਕ ਕੋਈ ਨਹੀਂ ਭੁੱਲਿਆ ਤੇ ਹੁਣ ਇੱਕ ਵਾਰ ਫਿਰ ਅਜਿਹਾ ਹੀ ਲੱਗਦਾ ਹੈ ਜਦੋਂ ਮੀਂਹ ਲਗਾਤਾਰ 2 ਦਿਨਾਂ ਤੋਂ ਪੈ ਰਿਹਾ ਕਿ ਇਹ ਖਤਰਾ, ਇਹ ਸਥਿਤੀ, ਇਹ ਤਸਵੀਰ ਮੁੜ ਦੁਬਾਰਾ ਆ ਸਕਦੀ ਹੈ। ਕਿਸਾਨਾਂ ਦੀਆਂ ਚਿੰਤਾ ਲਗਾਤਾਰ ਵਧੀਆਂ ਜਾ ਰਹੀਆਂ, ਜਿੱਥੇ ਕੁਝ ਦਿਨ ਪਹਿਲਾਂ ਜਦੋਂ ਮੀਂਹ ਪਿਆ ਸੀ ਉਦੋਂ ਵੀ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਸੀ ਤੇ ਇੱਕ ਵਾਰ ਫਿਰ ਕਿਸਾਨਾਂ ਨੂੰ ਇਸ ਮੀਂਹ ਦੀ ਮਾਰ, ਕੁਦਰਤ ਦੀ ਮਾਰ ਝੇਲਣੀ ਪੈ ਰਹੀ ਹੈ। ਤਾਂ ਹੁਣ ਤਸਵੀਰਾਂ ਦਾ ਰੁਖ ਕਰਾਂਗੇ ਜੋ ਤਲਵੰਡੀ ਸਾਬੋ ਦੀਆਂ ਨੇ, ਜਿੱਥੇ ਰਜਵਾਹੇ ਦੇ ਵਿੱਚ ਪਾੜ ਪਿਆ ਹੈ। ਕਿਸ ਤਰੀਕੇ ਦੀ ਸਥਿਤੀ ਤੇ ਕਿਸ ਤਰੀਕੇ ਦੇ ਹਾਲਾਤ ਇਸ ਵੇਲੇ ਤਲਵੰਡੀ ਸਾਬੋ ਦੇ ਵਿੱਚ ਬਣੇ ਨੇ, ਇਹ ਤਸਵੀਰਾਂ ਜ਼ਰਾ ਗੌਰ ਨਾਲ ਵੇਖ ਲਓ।
ਗੁਰਬਾਗ।
ਤਾਂ ਇਸ ਤੋਂ ਬਾਅਦ ਇਹ ਤਸਵੀਰਾਂ ਤੁਸੀਂ ਦੇਖੀਆਂ ਸੀਗੀਆਂ ਤਲਵੰਡੀ ਸਾਬੋ ਦੀਆਂ। ਅਗਲੀ ਤਸਵੀਰਾਂ ਦਾ ਰੁਖ ਕਰਦੇ ਆ ਤਰਨ ਤਾਰਨ ਦੀਆਂ, ਜਿੱਥੇ ਤਰਨ ਤਾਰਨ ਦੇ ਵਿੱਚ ਵੀ ਜੋ ਪੱਟੀ ਇਲਾਕਾ ਹੈ, ਉੱਥੇ ਪਿੰਡ ਸਬਰਾ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸਤਲੁਜ ਬੰਨ ਦੇ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਪਾਣੀ ਦੀ ਮਾਰ ਇਸ ਪਿੰਡ ਨੂੰ ਵੀ ਝੇਲਣੀ ਪੈ ਰਹੀ ਹੈ। ਇਸ ਪਿੰਡ ਦੇ ਵਿੱਚ ਜੋ ਹਾਲਾਤ ਬਣੇ ਨੇ, ਤਸਵੀਰਾਂ ਦੇ ਵਿੱਚ ਤੁਸੀਂ ਆਪ ਹੀ ਵੇਖ ਸਕਦੇ ਹੋ। ਲੋਕਾਂ ਦੇ ਘਰਾਂ ਦੇ ਬਾਹਰ ਅਤੇ ਅੰਦਰ ਪਾਣੀ ਵੜ ਚੁੱਕਾ ਹੈ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਜੋ ਨੇੜੇ ਉੱਚੀ ਥਾਂ ਹੈ, ਉੱਥੇ ਆਪਣੇ ਡੰਗਰਾਂ ਨੂੰ ਲਿਜਾਇਆ ਜਾ ਰਿਹਾ ਹੈ, ਤੰਬੂ ਲਗਾਏ ਜਾ ਰਹੇ ਨੇ, ਕਿਉਂਕਿ ਘਰ ਦੇ ਵਿੱਚ ਪਾਣੀ ਵੜ ਚੁੱਕਾ ਹੈ ਤੇ ਇਸ ਸਥਿਤੀ ਦੇ ਵਿੱਚ ਘਰ ਦੇ ਅੰਦਰ ਰਹਿਣਾ ਜਿਹੜਾ ਖਤਰੇ ਵਾਲਾ ਕੰਮ ਹੋਏਗਾ, ਕਿਉਂਕਿ ਤਸਵੀਰਾਂ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਲਗਾਤਾਰ ਪਾਣੀ ਦਾ ਵਹਾਅ ਵੱਧਦਾ ਹੀ ਜਾ ਰਿਹਾ ਤੇ ਸਤਲੁਜ ਦੀ ਮਾਰ ਹੁਣ ਪਿੰਡ ਜੋ ਪੱਟੀ ਦਾ ਹੈ ਸਬਰਾ, ਉਸ ਨੂੰ ਵੀ ਝੇਲਣੀ ਪੈ ਰਹੀ ਹੈ। ਤਸਵੀਰਾਂ ਜ਼ਰਾ ਗੌਰ ਦੇ ਨਾਲ ਦੇਖੋ ਕਿਸ ਤਰੀਕੇ ਦੇ ਨਾਲ ਇੱਕ ਤੰਬੂ ਲਾਇਆ ਗਿਆ ਤੇ ਇਸ ਦੇ ਵਿੱਚ ਮੰਜਾ ਰੱਖਿਆ ਗਿਆ ਅਤੇ ਡੰਗਰਾਂ ਨੂੰ ਉੱਚੀ ਥਾਂ ਤੇ ਲਿਆਇਆ ਗਿਆ ਹੈ, ਕਿਉਂਕਿ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ ਤੇ ਇਸ ਸਥਿਤੀ ਦੇ ਵਿੱਚ ਡੰਗਰਾਂ ਨੂੰ ਉੱਥੇ ਰੱਖਿਆ ਨਹੀਂ ਜਾ ਸਕਦਾ ਹੈ। ਦੂਰ ਦੂਰ ਤੱਕ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਤਾਂ ਇਸ ਵੇਲੇ ਪੰਜਾਬ ਜਲਥਲ ਹੋ ਚੁੱਕਾ ਹੈ, ਹਰ ਪਾਸੇ ਪਾਣੀ ਹੀ ਪਾਣੀ ਦੇਖਣ ਨੂੰ ਮਿਲ ਰਿਹਾ ਹੈ। ਕਈ ਇਲਾਕਿਆਂ ਦੇ ਵਿੱਚ ਇਸ ਵੇਲੇ ਹੜ੍ਹ ਵੀ ਆ ਚੁੱਕੇ ਨੇ। ਹੜ੍ਹ ਦੀ ਸਥਿਤੀ ਦੇ ਵਿੱਚ ਹੀ ਪੰਜਾਬ ਦੇ ਵਿੱਚ ਜੋ ਮੌਸਮ ਵਿਭਾਗ ਹੈ, ਉਸ ਦੇ ਵੱਲੋਂ ਰੈੱਡ ਅਲਰਟ ਜਿਹੜਾ ਹੈ ਜਾਰੀ ਕੀਤਾ ਗਿਆ ਹੈ। ਤਾਂ ਤਰਨ ਤਾਰਨ ਦੇ ਵਿੱਚ ਇਸ ਵੇਲੇ ਸਥਿਤੀ ਕੀ ਬਣੀ ਹੋਈ ਹੈ, ਪਿੰਡ ਦੇ ਲੋਕਾਂ ਦਾ ਕੀ ਕੁਝ ਕਹਿਣਾ ਹੈ, ਜੋ ਹਾਲਾਤ ਇੱਥੇ ਬਣੇ ਹੋਏ ਨੇ, ਸਤਲੁਜ ਦੀ ਮਾਰ ਜਿਹੜੀ ਇਹਨਾਂ ਪਿੰਡ ਵਾਲਿਆਂ ਨੂੰ ਝੇਲਣੀ ਪਈ ਹੈ, ਇੱਕ ਵਾਰ ਉਹਨਾਂ ਪਿੰਡ ਵਾਲਿਆਂ ਦਾ ਵੀ ਦੁੱਖ ਸੁਣ ਲੈਂਦੇ ਹਾਂ।
2 ਸਾਲ ਪਹਿਲਾਂ ਜਿਹੜਾ ਪਾਣੀ ਆਇਆ ਸੀ ਨਾ, ਉਹਦੇ ਨਾਲ ਪਾਣੀ ਇਸ ਵਕਤ ਵੱਧ ਚੁੱਕਾ ਵਾ। ਬੰਨ੍ਹ ਤੋਂ ਅੰਦਰ ਜਿਹੜੀ ਆ ਫਸਲ ਮੇਰਾ ਕਿਸੇ ਕਿਸਾਨ ਦੀ ਨਹੀਂ ਰਹਿ ਗਈ। ਬਹੁਤ ਬੁਰੀ ਹਾਲਤ ਆ ਤੇ ਕੋਈ ਸ਼ਾਸਨ ਜਾਂ ਪ੍ਰਸ਼ਾਸਨ ਜਿਹੜਾ ਨਾ ਵਾ ਕਿ ਇਸ ਬੰਨ੍ਹ ਤੋਂ ਲੈ ਕੇ ਦੂਸਰੇ ਬੰਨ੍ਹ ਤੱਕ ਪਾਣੀ ਜਿਹੜਾ ਵਾ ਲਗਭਗ ਲੱਗ ਚੁੱਕਾ ਵਾ। ਮਹਾਰਾਜ ਕਿਰਪਾ ਕਰੇ, ਜਿਹੜੀਆਂ ਬਰਸਾਤਾਂ ਦਾ ਸਾਨੂੰ ਇਹ ਦੱਸਣ ਡਿਆ ਵੀ 2 ਦਿਨ ਇਹ ਮੀਂਹ ਹੈ ਹੋਰ ਹੈਗਾ ਵਾ, ਕਿਰਪਾ ਕਰਕੇ ਮੀਂਹ ਜੇ ਨਾ ਹੀ ਪਵੇ ਤੇ ਸੰਗਤ ਦਾ ਮਾਲ ਡੰਗਰ ਦਾ ਬਚਾ ਸਕਦਾ ਵਾ, ਫਸਲਾਂ ਤੱਕ ਤਬਾਹ ਹੋ ਚੁੱਕੀਆਂ ਵਾ।
ਪਾਣੀ ਤਾਂ ਬਹੁਤ ਦਾ ਵੇਖੋ ਸਾਹਮਣੇ ਤੁਹਾਡੇ ਸਭ ਕੁਝ ਹੋਣ ਡਿਆ। ਸਮਾਨ ਕੱਢਣ ਡੇ, ਅਚਾਰ ਕੱਢਣ ਡੇ, ਸਮਾਨ ਸਾਡਾ ਅੰਦਰ ਰੁੜਨ ਡਿਆ, ਪਾਣੀ ਅੰਦਰਾਂ 'ਚ ਪੈ ਗਿਆ, ਕੋਠੀ 'ਚ ਪੈ ਗਿਆ। ਤੇ ਰਾਤ ਦਾ ਮੀਂਹ ਬਾਰਿਸ਼ ਨਾਲ ਸਾਨੂੰ ਆਵੇ ਕੀ ਹਾਲ ਬਣਿਆ ਡੰਗਰਾਂ ਦਾ, ਭੁੱਖੇ ਤੇ ਆਏ, ਮੈਂ ਹੀ ਭੁੱਖੇ ਤੇ ਬੈਠੇ ਆ, ਟਾਈਮ ਪਾਸ ਕਰਨ ਡਏ ਆ। ਤੇ ਵੇਖ ਸਮਾਨ ਸਾਡਾ ਅੰਦਰ ਹੀ ਆ, ਅਸੀਂ ਮਾੜਾ ਮੋਟਾ ਵਰਤਣ ਜੋਗਾ ਵੀ ਨਹੀਂ ਲਿਆਂਦਾ, ਲੀੜੇ ਪਾਉਣ ਜੋਗੇ ਵੀ ਆਵੇ ਪਏ ਮਾੜੇ ਮੋਟੇ ਲਿਆਂਦੇ ਆ।
ਸਮਾਨ ਹੁਣ ਤੁਸੀਂ ਕਿੱਥੇ ਰੱਖਿਆ ਫਿਰ? ਤੇ ਬੰਨ ਤੇ ਆਣ ਕੇ ਬਹਿ ਗਏ ਜੋ?
ਤੇ ਬੰਨ੍ਹ ਤੇ ਆਵੇ ਤੰਬੂ ਲਿਆਇਆ, ਮੋਟਰਸਾਈਕਲ ਤੁਹਾਡੇ ਸਾਹਮਣੇ ਖੜੇ ਆ, ਸੰਦ ਸਾਰੇ ਖੜੇ ਆ।
ਕਾਕਾ ਸਾਡਾ ਬਾਹਰ ਗਿਆ, ਕਾਕਾ ਸਾਡਾ ਇੱਥੇ ਨਹੀਂ ਦਾ, ਤੇ ਅਸੀਂ ਦੋਵੇਂ ਜੀ ਆ। ਸਾਡਾ ਮੰਦਾ ਹਾਲ ਆ। ਸਾਡੇ ਕੋਈ ਵਾਰਲੈਸ, ਚਲੋ ਧੰਨਵਾਦ ਉਹਦੇ ਜਿਹੜਾ ਸਾਨੂੰ ਕੱਲ ਚਾਰ ਤੇ ਚੋਕਰ ਦੇ ਗਿਆ, ਸ਼ਾਬਾਸ਼ ਉਹਦੇ।
ਜਿਸ ਤਰ੍ਹਾਂ ਮੰਤਰੀ ਸਾਹਿਬ ਆਏ ਸੀ ਨਾ ਕੱਲ੍ਹ,
ਹਾਂਜੀ, ਮੰਤਰੀ ਸਾਹਿਬ ਲਾਲ ਜੀ ਭੁੱਲਰ ਜੀ ਆਏ ਸੀ ਕੱਲ, ਤਾਂ ਆਏ ਕੋਈ ਸਾਡੇ ਗੜੀ ਹੋਇਆ ਨਹੀਂ ਗਾ, ਕੱਲ ਤਾਂ ਲੰਘ ਗਏ। ਅੱਜ ਵਿਚਾਰੇ ਚਲੋ ਜੋ ਉਹਨਾਂ ਨੇ ਆਖਿਆ ਹਿੰਮਤ ਕਰਾਂਗੇ ਅਸੀਂ ਤੁਹਾਡੀ ਜਿੰਨੀ ਵੀ ਹੋਈ ਕਰਾਂਗੇ।
ਜਿਸ ਤਰ੍ਹਾਂ ਸਰਪੰਚ ਅਵਤਾਰ ਸਿੰਘ ਹੁਣੇ ਵੀ ਨਾਲ ਆਏ ਸੀ ਤੇ ਸਮਾਨ ਸਾਰਾ ਤੁਹਾਨੂੰ ਦੇ ਗਏ ਆ।
ਹਾਂਜੀ, ਆਏ ਸੀ, ਪਰਸੋਂ ਆਏ ਸੀ ਵਿਚਾਰੇ ਹੁਣ। ਹਾਂਜੀ, ਦੇ ਕੇ ਗਏ ਆ ਤੇ ਉਹਨੇ ਕਿਹਾ ਚਲੋ ਤੁਹਾਡਾ ਵੀ ਹੱਲਾ।
ਹੁਣ ਤਸਵੀਰਾਂ ਰਾਜਪੁਰਾ ਅੰਡਰ ਡਬਲ ਪਾਸ ਦੀਆਂ ਦੇਖ ਲੈਂਦੇ ਨੇ, ਜਿੱਥੇ ਇੱਕ PRTC ਬੱਸ ਸਵਾਰੀਆਂ ਦੇ ਨਾਲ ਭਰੀ ਹੋਈ ਇਸ ਅੰਡਰਪਾਸ ਦੇ ਵਿੱਚ ਫਸ ਜਾਂਦੀ ਹੈ, ਕਿਉਂਕਿ ਇਸ ਅੰਡਰਪਾਸ ਕੋਲ ਪਾਣੀ ਭਰਿਆ ਹੋਇਆ ਸੀ, 4 ਫੁੱਟ ਪਾਣੀ ਭਰਿਆ ਹੋਇਆ ਸੀ। ਜਦੋਂ ਬੱਸ ਇੱਥੋਂ ਨਿਕਲਦੀ ਹੈ ਤੇ ਬੱਸ ਪਾਣੀ ਦੇ ਵਿੱਚ ਫਸ ਜਾਂਦੀ ਹੈ। 4 ਘੰਟਿਆਂ ਤੱਕ ਸਵਾਰੀਆਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ। ਬਾਅਦ ਦੇ ਵਿੱਚ ਇੱਕ ਬੱਸ ਬੁਲਾਈ ਜਾਂਦੀ ਹੈ ਤੇ ਇਸ ਬੱਸ ਨੂੰ ਕੱਢਿਆ ਜਾਂਦਾ ਹੈ। ਜੋ ਇਸ ਬੱਸ ਦੇ ਵਿੱਚ ਸਵਾਰੀਆਂ ਮੌਜੂਦ ਸੀ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕੰਡਕਟਰ ਤੇ ਜੋ ਡਰਾਈਵਰ ਸੀ ਉਹ ਬੱਸ ਨੂੰ ਇਸੇ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਛੱਡ ਕੇ ਚਲੇ ਜਾਂਦੇ ਨੇ। ਯਾਤਰੀ ਜਿਹੜੇ ਉੱਥੇ ਸਵਾਰੀਆਂ ਹੁੰਦੀਆਂ ਨੇ ਉਹ ਕਾਫੀ ਘੰਟੇ ਤੱਕ ਇਸੇ ਤਰੀਕੇ ਦੇ ਨਾਲ ਖੱਜਲ ਖੁਆਰ ਹੁੰਦੀਆਂ ਰਹਿੰਦੀਆਂ ਨੇ। ਤਾਂ ਸਿੱਧਾ ਤਸਵੀਰਾਂ ਤੁਸੀਂ ਦੇਖੋ ਰਾਜਪੁਰੇ ਦੀਆਂ, ਜਿੱਥੇ ਕਿ ਇਸ ਵੇਲੇ ਹਾਲਾਤ ਬਣੇ ਹੋਏ ਨੇ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਬੀਤੇ ਦਿਨ ਤੋਂ ਮੀਂਹ ਪੈ ਰਿਹਾ ਹੈ, ਥਾਂ ਥਾਂ ਪਾਣੀ ਭਰਿਆ ਹੋਇਆ ਹੈ ਤੇ ਇਸ ਪਾਣੀ ਭਰਨ ਦੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਤੇ ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਵੜ ਚੁੱਕਾ ਹੈ, ਸੜਕਾਂ ਨਹਿਰਾਂ ਬਣ ਚੁੱਕੀਆਂ ਨੇ ਤੇ ਰਾਜਪੁਰੇ ਦੇ ਵਿੱਚ ਵੀ ਇਸ ਵੇਲੇ ਜੋ ਹਾਲਾਤ ਨੇ ਤੁਸੀਂ ਦੇਖੋ, ਰਾਜਪੁਰਾ ਦੇ ਅੰਡਰ ਡਬਲ ਅੰਡਰ ਪਾਸ ਹੈ, ਜਿੱਥੇ ਦੋਨਾਂ ਪਾਸਿਓਂ ਪਾਣੀ ਭਰਿਆ ਹੋਇਆ ਹੈ। ਕੋਈ ਵੀ ਵਹੀਕਲ ਜੋ ਇੱਥੋਂ ਨਿਕਲ ਰਿਹਾ ਹੈ, ਮੋਟਰਸਾਈਕਲ ਹੋਵੇ, ਸਾਈਕਲ ਹੋਵੇ, ਇਸ ਪਾਣੀ ਦੇ ਵਿੱਚ ਡੁੱਬਦਾ ਹੋਇਆ ਉਸ ਨੂੰ ਦੇਖਿਆ ਜਾ ਸਕਦਾ ਹੈ। ਤੇ ਇਸੇ ਦਰਮਿਆਨ ਇੱਕ PRTC ਬੱਸ ਜੋ ਅੰਬਾਲਾ ਤੋਂ ਆ ਰਹੀ ਸੀ ਪਟਿਆਲਾ ਵੱਲ, ਇਸੇ ਦਰਮਿਆਨ ਇਹ ਬੱਸ ਵੀ ਇੱਥੇ ਫਸ ਜਾਂਦੀ ਹੈ, ਜਿਸ ਤੋਂ ਬਾਅਦ ਯਾਤਰੀ ਕਾਫੀ ਦੇਰ ਤੱਕ ਪਰੇਸ਼ਾਨ ਹੁੰਦੇ ਰਹਿੰਦੇ ਨੇ। 4 ਘੰਟਿਆਂ ਤੱਕ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਖੱਜਲ ਖੁਆਰ ਹੋਣਾ ਪੈਂਦਾ ਹੈ, ਜਿਸ ਤੋਂ ਬਾਅਦ ਇੱਕ ਸਰਕਾਰੀ ਬੱਸ ਰਿਕਵਰੀ ਵੈਨ ਜਿਹੜੀ ਹੁੰਦੀ ਹੈ ਉਹ ਉੱਥੇ ਪਹੁੰਚਦੀ ਹੈ, ਜਿਸ ਨੂੰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਬੱਸ ਨੂੰ ਉੱਥੋਂ ਪਾਣੀ ਚੋਂ ਲੰਘਾਇਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਨੇ ਰਾਜਪੁਰਾ ਦੀਆਂ। ਇਸੇ ਤਰੀਕੇ ਦਾ ਹਾਲ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਬਣਿਆ ਹੋਇਆ ਹੈ। ਪਾਣੀ ਦਾ ਵਹਾਅ ਇੱਕਦਮ ਤੇਜ਼ ਹੋਣ ਦੇ ਕਾਰਨ ਇਹ ਬੱਸ ਇੱਥੇ ਫਸ ਜਾਂਦੀ ਹੈ। ਇਸ ਤੋਂ ਇਲਾਵਾ ਉੱਥੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਹੈ ਤੇ ਇਸ ਬੱਸ ਦੇ ਵਿੱਚ ਬੈਠੇ ਸਵਾਰੀਆਂ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਉਹ ਵੀ ਸੁਣ ਲੈਂਦੇ ਹਾਂ।
ਇਹ ਜੇ 2-3 ਫੁੱਟ ਪਾਣੀ ਖੜਿਆ ਜੀ, ਕੋਈ ਹੱਲ ਹੋਵੇ ਜੀ ਜਲਦੀ ਜਲਦੀ, ਕੋਈ ਛੇਤੀ ਛੇਤੀ ਕਰਾਓ ਜੀ।
ਹਾਂ ਹਾਂ।
ਸਰਕਾਰ ਨੂੰ ਕਹਿਣਾ ਚਾਹੀਦਾ ਜੀ। ਕੋਈ ਲੋਕ ਆ ਰਹੇ ਜੀ ਇੱਧਰੋਂ ਜੀ, ਕੋਈ ਇੱਧਰੋਂ ਆ ਰਿਹਾ ਜੀ, ਅੰਬਾਲੇ ਕੰਨੀ ਨੂੰ ਆ ਰਿਹਾ ਜੀ, ਕੋਈ ਦਿੱਲੀ ਕੰਨੀ ਨੂੰ ਆ ਰਿਹਾ ਜੀ।
ਹੂੰ ਹੂੰ ਹੂੰ। ਤੇ ਲੰਘਣਾ ਮੁਸ਼ਕਲ ਹੋਇਆ ਪਿਆ।
ਲੰਘਣਾ ਹੀ ਬਹੁਤ ਜ਼ਿਆਦਾ ਮੁਸ਼ਕਿਲ ਹੈ, ਬਹੁਤ ਜ਼ਿਆਦਾ ਜੀ।
मेरा नाम अलीमुद्दीन है।
कहाँ से आना आए?
दिल्ली से आ रहा साहब, पटियाले जाना।
तो कितनी देर हो गई पानी में फंसे को?
ये एक डेढ़ घंटा हो गया यहाँ पे।
तो अभी ड्राइवर कहाँ पे गया है?
वो तो भाग गए, उनको पता नहीं, देखा ही नहीं हमने, कितने को भाग के चले गए वो।
तो ਇਹ ਕਿੰਨੀ ਕੁ ਦੇਰ ਚ ਪਾਣੀ 'ਚ ਗੱਡੀ ਫਸੀ ਨੂੰ ਹੋ ਗਿਆ?
ਤੇ ਡੇਢ ਘੰਟਾ ਹੋ ਗਿਆ ਇੱਥੇ ਰਾਤ ਦੇ, ਮਤਲਬ ਤੜਕੇ ਦੇ ਬੈਠੇ ਇੱਥੇ। ਨਾ ਤਾਂ ਬੱਸ ਦਾ ਇੰਤਜ਼ਾਮ ਕਰ ਰਿਹਾ, ਨਾ ਕੋਈ ਦੱਸ ਰਿਹਾ।
ਅੱਛਾ,
ਬੱਸ ਛੱਡ ਕੇ ਭੱਜ ਗਏ ਕੰਡਕਟਰ ਡਰਾਈਵਰ ਦੋਨੇ।
ਓਕੇ।